ਜੀ, ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਪਹਿਲਾ ਸਵਾਲ ਖੜੇ ਕੀਤੇ ਗਏ, ਜਿਸ ਦਾ ਜਵਾਬ ਜਿਹੜਾ SGPC ਨੇ ਉਹਨਾਂ ਤੋਂ ਮੰਗ ਲਿਆ ਔਰ ਹੁਣ ਜਵਾਬ ਦੇ ਵਿੱਚ ਉਹਨਾਂ ਨੇ ਅਲਟੀਮੇਟਮ SGPC ਨੂੰ ਦਿੱਤਾ। ਕਿਸ ਤਰੀਕੇ ਸਭ ਤੋਂ ਪਹਿਲਾਂ ਤੌਰ ਤੇ ਜਾਨਣਾ ਚਾਹਾਂਗੇ, ਦੇਖਦੇ ਹੋ ਇਸ ਸਾਰੇ ਜਿਹੜੇ ਸਵਾਲ ਨੇ ਉਸ ਦੇ ਜਵਾਬ ਨੂੰ ਔਰ ਹੁਣ ਜੋ ਅਲਟੀਮੇਟਮ ਦਿੱਤਾ ਗਿਆ SGPC ਨੂੰ? ਹਰਪ੍ਰੀਤ ਜੀ।
ਮੈਂ ਹੁਣੇ ਸੁਣੀ ਹੈ ਗਿਆਨੀ ਰਘਬੀਰ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਦੀ ਵੀਡੀਓ, ਜੋ ਉਹਨਾਂ ਨੇ ਗੱਲਾਂ ਕਹੀਆਂ ਨੇ ਬਿਲਕੁਲ ਠੀਕ ਕਹੀਆਂ ਨੇ। ਮੈਂ ਵੀ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਹੈਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਉਹ ਖੁਦ ਕਹਿ ਚੁੱਕੇ ਨੇ 10-12 ਘਪਲੇ ਜਿਹੜੇ ਰੋਜ਼ ਹੁੰਦੇ ਆ, ਔਰ ਉਸ ਦਿਨ ਉਹ ਇਹ ਮਾਫੀ ਵੀ ਮੰਗ ਚੁੱਕੇ ਨੇ ਪੰਥ ਕੋਲੋਂ ਕਿ ਮੇਰੇ ਕਾਰਜਕਾਲ ਦੌਰਾਨ ਸਭ ਤੋਂ ਵੱਧ ਕਰਪਸ਼ਨ ਹੋਈ ਹੈ, ਇਸ ਲਈ ਮੈਂ ਪੰਥ ਤੋਂ ਮਾਫੀ ਮੰਗਦਾ। ਤੇ ਜਦੋਂ ਉਹ ਖੁਦ ਇਹ ਕਬੂਲ ਕਰ ਚੁੱਕੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਘਪਲੇ ਹੋ ਰਹੇ ਆ, ਹੋਏ ਆ, ਤੇ ਫਿਰ ਮੈਨੂੰ ਲੱਗਦਾ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਤੋਂ ਸਬੂਤ ਮੰਗਣ ਦਾ ਜਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਮੰਗਣ ਦਾ ਜਿਹੜਾ ਹੈ ਉਹ ਜਿਹੜਾ ਨੋਟਿਸ ਹੈ ਉਹ ਇੱਕ ਕਿਸਮ ਦੀ ਜਿਹੜੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਦੀ ਜਿਹੜੀ ਹੈ, ਜੋ ਬਾਬਾ ਬੁੱਢਾ ਸਾਹਿਬ ਜੀ ਜਿਸ ਪਦਵੀ ਤੇ ਬੈਠੇ ਹੈ, ਉਹਦੀ ਤੋਹੀਨ ਕਰਨ ਦੇ ਤੁੱਲ ਹੈ।
ਠੀਕ ਹੈ ਜੀ, ਇਹ ਤਾਂ ਮੁੱਦੇ ਦਾ ਜਿਹੜਾ ਮੁੱਖ ਚੱਲ ਰਿਹਾ ਉਸ ਦਾ ਤੁਸੀਂ ਜਵਾਬ ਦਿੱਤਾ ਹਰਪ੍ਰੀਤ ਸਿੰਘ ਜੀ, ਪਰ ਮੈਂ ਤੁਹਾਡੇ ਤੋਂ ਜਾਨਣਾ ਚਾਹਾਂਗੀ ਜਿਸ ਤਰੀਕੇ ਦੇ ਜਿਹੜੇ ਸਵਾਲ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਚੁੱਕੇ ਨੇ, ਦਰਅਸਲ ਉਹ ਜ਼ਿਕਰ ਕਰ ਰਹੇ ਨੇ 1984 ਦੇ ਵਿੱਚ ਜਿਹੜੇ ਪਾਵਨ ਸਰੂਪ ਜ਼ਖਮੀ ਹੋਏ ਕਿ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੋ ਰਹੀ ਹੈ। ਦੇਖੋ, ਬਹੁਤ ਵੱਡਾ ਸਵਾਲ ਹੈ ਔਰ ਉਹ ਸਿੱਧੇ ਤੌਰ ਤੇ ਕਰਪਸ਼ਨ ਦੇ ਨਾਲ ਸ਼ਾਇਦ ਨਹੀਂ ਜੁੜਿਆ ਜਿੱਥੇ ਤੱਕ ਮੇਰੀ ਸਮਝ ਹੈ। ਉਸ ਨੂੰ ਲੈ ਕੇ ਇੱਕ ਤਾਂ ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿਉਂਕਿ ਤੁਸੀਂ ਲੰਮੇ ਸਮੇਂ ਤੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਹੋ, ਔਰ ਦੂਜਾ ਜਿਹੜਾ ਉਹ ਜ਼ਿਕਰ ਕਰ ਰਹੇ ਨੇ ਕਿ ਜੀ ਜੀ ਜਵਾਬ ਦਿਓ ਜੀ।
ਹਾਂ, ਦੋ ਸਾਡੇ ਕੋਲੇ ਨਾ ਇਤਿਹਾਸਕ ਜਿਹੜੇ ਪਾਵਨ ਸਰੂਪ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਜੋ ਸੰਭਾਲੇ ਹੋਏ ਸੀ। ਇੱਕ ਨਨਕਾਣਾ ਸਾਹਿਬ ਜਿਹੜੀ ਪਾਵਨ ਬੀੜ ਸੀ, ਜਿਹੜੀ ਉਸ ਵੇਲੇ ਪ੍ਰਕਾਸ਼ ਸੀ ਜਦੋਂ ਨਰੈਣੂ ਮਹੰਤ ਨੇ ਗੋਲੀ ਚਲਾਈ ਸੀ ਤੇ ਉਹਦੇ ਵਿੱਚ ਮੇਰੇ ਖਿਆਲ ਬਲੱਡ ਦੇ ਛਿੱਟੇ ਵੀ ਸੀ, ਫੁੱਲ ਵੀ ਲੱਗੇ ਹੋਏ ਸੀ, ਸਾਰਾ ਸੀ।
ਜੀ,
ਤੇ ਗਿਆਨੀ ਰਘਬੀਰ ਸਿੰਘ ਜੀ ਨੇ ਹੀ ਮੈਨੂੰ ਇੱਕ ਵਾਰੀ ਦੱਸਿਆ ਕਿ ਅਸੀਂ ਉਸ ਪਾਵਨ ਬੀੜ ਦੇ 21 ਫਰਵਰੀ ਨੂੰ ਸੰਗਤ ਨੂੰ ਦਰਸ਼ਨ ਕਰਾਉਂਦੇ ਹੁੰਦੇ ਸੀ।
ਹੂੰ ਹੂੰ
ਤੇ ਇਹਨਾਂ ਨੇ ਮਤਲਬ ਜਿਵੇਂ ਪੰਥ ਰੌਲਾ ਪਾ ਰਿਹਾ ਹੈ ਕਿ ਪੁਰਾਣੀਆਂ ਵਿਰਾਸਤੀ ਸਥਾਨ ਜਿਹੜੇ ਆ ਉਹਨਾਂ ਦੀ ਜਗ੍ਹਾ ਨਵੇਂ ਮਾਰਬਲ ਦੇ ਸਥਾਨ ਬਣਾਤੇ ਆ, ਇਸ ਤਰ੍ਹਾਂ ਇਹਨਾਂ ਨੇ ਗਿਆਨੀ ਗੁਰਮੁਖ ਸਿੰਘ ਜੀ ਜਿਹੜੇ ਨੇ ਉਹਨਾਂ ਨੇ ਪਾਵਨ ਬੀੜ ਜਿਹੜੀ ਹੈ ਉਹਨੂੰ ਜਗ੍ਹਾ ਉਹਦਾ ਨਵੀਨੀਕਰਨ ਕਰ ਦਿੱਤਾ, ਉਹਨੂੰ ਠੀਕ ਕਰ ਦਿੱਤਾ, ਉਹ ਜਿਹੜੇ ਅੰਗ ਕੱਟੇ ਗਏ ਸੀ ਟੱਕ ਦੇ ਨਾਲ ਉਹਨੂੰ ਵੀ ਠੀਕ ਕਰ ਦਿੱਤਾ ਸਾਰਾ ਤੇ ਜਿਹੜੀ 1984 ਦੂਜੀ ਬੀੜ ਸਾਡੇ ਕੋਲ 1984 ਦੀ ਵਿੱਚ ਜਿਹਦੇ ਵਿੱਚ ਗੋਲੀ ਲੱਗੀ ਹੋਈ ਸੀਗੀ ਉਹ ਪਈ ਸੀ, ਉਹਨੂੰ ਵੀ ਦਰੁਸਤ ਕਰਨ ਦਾ ਜਦੋਂ ਯਤਨ ਹੋਇਆ ਸੀ, ਲੇਕਿਨ ਮੈਂ ਉਸ ਵੇਲੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ ਤੇ ਅਸੀਂ ਉਹ ਕਾਰਵਾਈ ਰੋਕ ਦਿੱਤੀ ਸੀ ਵੀ ਇਹ ਨਹੀਂ ਕਰਨੀ, ਕਿਉਂਕਿ ਨਨਕਾਣਾ ਸਾਹਿਬ ਵਾਲੀ ਮੇਰੇ ਤੋਂ ਪਹਿਲਾਂ ਹੋ ਚੁੱਕੀ ਸੀ,
ਹੂੰ ਜੀ। ਜੀ,
90% ਹੋ ਚੁੱਕੀ ਸੀ, 95% ਸਿਰਫ ਬਾਈਂਡਿੰਗ ਹੋਣ ਵਾਲੀ ਸੀ ਮੇਰੇ ਖਿਆਲ ਜਦੋਂ ਮੈਂ ਅਕਾਲ ਤਖਤ ਦਾ ਜਥੇਦਾਰ ਬਣਿਆ।
ਜੀ।
ਲੇਕਿਨ ਜਿਹੜੀ 84 ਵਾਲੀ ਜਿਹੜੀ ਪਾਵਨ ਬੀੜ ਸੀਗੀ ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੋਲੀ ਵੀ ਲੱਗੀ ਸੀ ਉਹ ਬੀੜ ਜਿਹੜੀ ਹੈ ਉਹ ਫਿਰ ਸਟਾਪ ਕਰ ਦਿੱਤਾ ਸੀ ਵੀ ਨਹੀਂ, ਇਹ ਸਾਡੀ ਵਿਰਾਸਤ ਹੈ, ਇਹਨੂੰ ਐਜ਼ it ਉਵੇਂ ਹੀ ਰੱਖਿਆ ਜਾਣਾ ਚਾਹੀਦਾ ਹੈਗਾ। ਮੇਰੇ ਖਿਆਲ ਉਹੀ ਗੱਲਾਂ ਗਿਆਨੀ ਰਘਬੀਰ ਸਿੰਘ ਜੀ ਨੇ ਪ੍ਰੈਸ ਕਾਨਫਰੰਸ ਦੌਰਾਨ ਉਠਾਈਆਂ ਨੇ।
ਤੁਸੀਂ ਠੀਕ ਹੈ, ਇਹ ਜਵਾਬ ਜਿਹੜਾ ਉਹ ਕਹਿ ਰਹੇ ਨੇ ਕਿ ਮੇਰੇ ਕੋਲ ਹੈ, ਉਹ ਗਿਆਨੀ ਰਘਬੀਰ ਸਿੰਘ ਉਸ ਦਾ ਜ਼ਰੂਰ ਜ਼ਿਕਰ ਕਰਨਗੇ, ਜੇਕਰ ਤੁਸੀਂ ਵੀ ਕਰਨਾ ਚਾਹੋ ਤਾਂ ਜ਼ਰੂਰ ਕਰਿਓ। ਦੂਜਾ ਮੇਰਾ ਸਵਾਲ ਇਹ ਹੈ ਕਿ ਤੁਸੀਂ ਵੀ ਸਾਬਕਾ ਜਥੇਦਾਰ ਹੋ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸਰਵੋੱਚ ਹੈ ਔਰ ਸੁਪਰੀਮ ਕੋਰਟ ਹੈ ਸਿੱਖਾਂ ਦੀ Giani Harpreet Singh ਜੀ, ਔਰ ਦੂਸਰੇ ਪਾਸੇ ਗਿਆਨੀ ਰਘਬੀਰ ਸਿੰਘ ਵੀ ਉਸੇ ਅਹੁਦੇ ਤੇ ਰਹੇ ਨੇ, ਤਾਂ ਕੀ ਸਮਝਦੇ ਹੋ ਇਸ ਸਮੇਂ ਕੀ ਸਥਿਤੀਆਂ ਤੁਸੀਂ ਵੇਖ ਰਹੇ ਹੋ? ਪੰਥਕ ਖਾਸ ਤੌਰ ਤੇ ਗਲਿਆਰੇ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ, ਜਿਸ ਕਿਸਮ ਦੇ ਸਵਾਲ ਉਹ ਚੁੱਕ ਰਹੇ ਨੇ। ਇਸ ਤੋਂ ਪਹਿਲਾਂ ਤੁਸੀਂ ਵੀ ਉਸੇ ਅਸੀਂ ਕਹਿ ਸਕਦੇ ਲਹਿਜ਼ੇ ਦੇ ਵਿੱਚ ਜਿਹੜੇ ਕਈ ਸਵਾਲ ਖੜੇ ਕੀਤੇ ਸੀ, ਹਾਲਾਂਕਿ ਤੁਹਾਨੂੰ ਤਾਂ ਉਹਨਾਂ ਨੇ ਕਿਹਾ ਕਿ ਪੋਲੀਟੀਕਲੀ ਜਿਹੜੇ ਹੋ ਤੁਸੀਂ ਬੰਦੇ ਹੋ, ਬੀਜੇਪੀ ਦੇ ਨਾਲ ਰਲ ਕੇ ਸਾਰਾ ਕੁਝ ਕੀਤਾ ਔਰ ਹੁਣ ਇਹ ਸੱਚ ਸਾਹਮਣੇ ਆਇਆ, ਜਿਸ ਤਰੀਕੇ ਤੁਸੀਂ ਪ੍ਰਧਾਨ ਵੀ ਹੋ ਪਾਰਟੀ ਦੇ, ਇਹ ਸਾਰੀਆਂ ਚੀਜ਼ਾਂ ਹੋਈਆਂ ਨੇ, ਪਰ ਉਹ ਕਿਸੇ ਸਿਆਸੀ ਪਾਰਟੀ ਦੇ ਨਾਲ ਸੰਬੰਧਿਤ ਨਹੀਂ ਹਨ ਗਿਆਨੀ ਰਘਬੀਰ ਸਿੰਘ ਜੀ।
ਦੇਖੋ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਬਹੁਤ ਸੁਪਰੀਮ ਹੁੰਦੇ ਹੈ, ਬੜੇ ਸਤਿਕਾਰਤ ਹੁੰਦੇ ਹੈ, ਬੜਾ ਸਤਿਕਾਰਤ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਅਹੁਦਾ ਹੈ। ਮੈਂ ਆਪ ਜੀ ਨੂੰ ਦੱਸ ਦਿਆਂ ਕਿ ਸਾਰੇ ਪੰਥ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦਾ ਅਹੁਦਾ ਬਹੁਤ ਸਤਿਕਾਰਯੋਗ ਹੈ, ਸਨਮਾਨਯੋਗ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਦਾ ਅਹੁਦਾ ਵੀ ਸਮੁੱਚੇ ਪੰਥ ਲਈ ਬੜਾ ਸਤਿਕਾਰਯੋਗ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਵਾਸਤੇ ਇਹ ਅਹੁਦੇ ਸਤਿਕਾਰਯੋਗ ਨਹੀਂ ਹੈਗੇ। ਇੱਕ ਬੰਦਾ ਹੈ ਜਾਂ ਉਹਦੇ ਨਾਲ ਜੁੜੀ ਜੁੰਡਲੀ ਹੈ ਜਿਹੜੀ ਇਹਨਾਂ ਅਹੁਦਿਆਂ ਨੂੰ ਸਤਿਕਾਰਯੋਗ ਨਹੀਂ ਮੰਨਦੀ ਹੈਗੀ ਹੈ। ਇਸ ਕਰਕੇ ਇਹ ਕਹਿਣਾ ਵਾਜਬ ਨਹੀਂ ਹੈ ਕਿ ਸਾਰੇ ਪੰਥ ਦੇ ਵਿੱਚ ਇਹ ਅਹੁਦੇ ਸਤਿਕਾਰਯੋਗ ਹੈ। ਸਾਰੇ ਪੰਥ 'ਚ ਸਤਿਕਾਰਯੋਗ ਹੈ, ਲੇਕਿਨ ਸੁਖਬੀਰ ਸਿੰਘ ਬਾਦਲ ਤੇ ਉਹਦੀ ਜੁੰਡਲੀ ਨੂੰ ਛੱਡ ਕੇ, ਕਿਉਂਕਿ ਇਹ ਉਹਨਾਂ ਅਹੁਦਿਆਂ ਦੀ ਤੋਹੀਨ ਜਿਹੜੇ ਆ ਕਰਦੇ ਆ ਰਹੇ ਆ ਔਰ ਅੱਜ ਵੀ ਕਰ ਰਹੇ ਆ। ਅੱਜ ਵੀ ਜਿਹੜੇ ਜਥੇਦਾਰ ਸਾਹਿਬ ਬੈਠੇ ਆ, ਕਿਸੇ ਨਾ ਕਿਸੇ ਗਾਹੇ ਬਗਾਹੇ ਢੰਗ ਦੇ ਨਾਲ ਉਸ ਅਹੁਦੇ ਦੀ ਵੀ ਤੋਹੀਨ ਕਰਨ ਦਾ ਯਤਨ ਜਿਹੜੇ ਆ ਉਹ ਕਰਦੇ ਆ। ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਇਹ ਤੁਹਾਡੇ ਤੇ ਬੀਜੇਪੀ ਦਾ ਉਹ ਲਾਉਂਦੇ ਰਹੇ ਨੇ, ਬੀਜੇਪੀ ਨੇ ਐਂ ਕਰਤਾ ਉਹ ਕਰਤਾ, ਇਹ 15 ਸਾਲ ਮੈਂ ਬਾਰ-ਬਾਰ ਕਹਿ ਚੁੱਕਿਆ, 15 ਸਾਲ ਉਹਨਾਂ ਦੇ ਸਾਥੀ ਰਹੇ ਨੇ, ਭਾਈਵਾਲ ਰਹੇ ਨੇ, ਤੇ ਅੱਜ ਫਿਰ ਹੁਣ ਵੀ ਇਹਨਾਂ ਨਾਲ ਜਿਹੜੇ ਆ ਸਮਝੌਤਾ ਕਰਨ ਵਾਸਤੇ ਤਰਲੋ ਮੱਛੀ ਹੋ ਰਹੇ ਨੇ। ਜੇ ਉਹ ਕਹਿ ਦੇਣ ਕਿ ਤੁਸੀਂ ਪੈਰਾਂ ਦੇ ਬਲ ਨਹੀਂ ਬਲਕਿ ਹੱਥਾਂ ਦੇ ਉੱਤੇ ਤੁਰ ਕੇ ਜਿਹੜਾ ਉਹ ਤੁਸੀਂ ਦਿੱਲੀ ਆਓ ਜੇ ਸਮਝੌਤਾ ਕਰਨਾ, ਤੇ ਸੁਖਬੀਰ ਸਿੰਘ ਬਾਦਲ ਹੱਥਾਂ ਦੇ ਬਲ ਵੀ ਜਿਹੜਾ ਤੁਰ ਕੇ ਜਿਹੜਾ ਹੈ ਨਾ ਉਹ ਡੰਡਾਵਤ ਪ੍ਰਣਾਮ ਕਰਦੇ ਹੋਏ ਵੀ ਦਿੱਲੀ ਜਾਣ ਵਾਸਤੇ ਤਿਆਰ ਹੈ ਸਮਝੌਤੇ ਲਈ, ਤੇ ਸਾਨੂੰ ਕਹਿੰਦੇ ਨੇ ਕਿ ਬੀਜੇਪੀ ਨਾਲ ਰਲੇ ਨੇ।
ਠੀਕ, ਅਖੀਰਲਾ ਸਵਾਲ ਹੈ Giani Harpreet Singh ਜੀ, ਇਸ ਸਮੇਂ ਰਘਬੀਰ ਸਿੰਘ ਹੋਰਾਂ ਤੇ ਇਹ ਸਵਾਲ ਉੱਠ ਰਹੇ ਨੇ ਕਿ ਉਹ ਇੰਨਾ ਲੰਮਾ ਸਮਾਂ ਕਿਉਂ ਨਹੀਂ ਬੋਲੇ। ਇੱਕ ਸਮੇਂ ਆਇਆ ਸੀ ਜਦੋਂ ਤੁਹਾਡੇ ਤੇ ਵੀ ਇਹ ਸਵਾਲ ਸੀ ਕਿ ਤੁਸੀਂ ਇੰਨਾ ਸਮਾਂ ਜਥੇਦਾਰ ਸਾਹਿਬ ਰਹੇ ਪਰ ਉਸ ਸਮੇਂ ਤੁਸੀਂ ਨਹੀਂ ਬੋਲੇ। ਇਸ ਘੜੀ ਆ ਕੇ ਰਘਬੀਰ ਸਿੰਘ ਹੋਰਾਂ ਦਾ ਇਹ ਸਭ ਕੁਝ ਬੋਲਣਾ ਜਾਂ ਉਹਨਾਂ ਦੇ ਸਵਾਲ ਕੀ ਸਮਝਦੇ ਹੋ ਤੁਸੀਂ?
ਭੈਣ ਜੀ, ਇੱਕ ਗੱਲ ਤਾਂ ਪੱਕੀ ਹੈ, ਮੈਂ ਮਨ 'ਚ ਸੋਚ ਰਿਹਾ ਸੀਗਾ ਕਿ ਅਕਸਰ ਇਹ ਹੁੰਦਾ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਨੌਕਰੀ ਕਰਦੇ ਆ ਤੇ ਜਦੋਂ ਉਹ ਰਿਟਾਇਰ ਹੁੰਦੇ ਆ ਜਾਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਜਾਂ ਸੇਵਾ ਮੁਕਤ ਹੋ ਜਾਂਦੇ ਆ, ਉਸ ਤੋਂ ਬਾਅਦ ਉਹ ਕਈ ਗੱਲਾਂ ਅੰਦਰਲੀਆਂ ਦੱਸਦੇ ਆ। ਤਾਂ ਮੈਨੂੰ ਇਹ ਖੈਰ ਮੈਂ ਤਾਂ ਸੇਵਾ ਆਪਣੀ ਪੂਰੀ ਨਹੀਂ ਕੀਤੀ, ਮੈਂ ਤਾਂ ਇਹਨਾਂ ਨੇ ਕੱਢਿਆ, ਮੈਂ ਤਾਂ ਰਿਟਾਇਰ ਹੋਇਆ ਨਹੀਂ ਆ।
ਜੀ।
ਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਹੜੇ ਮੁਲਾਜ਼ਮ ਹੁੰਦੇ ਆ ਉਹ ਸਿੱਖ ਤਾਂ ਹੁੰਦੇ ਹੀ ਆ ਨਾ ਜੀ। ਜਿੰਨੇ ਵੀ ਮੁਲਾਜ਼ਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਪੇ ਲੈਂਦੇ ਨੇ, ਤਨਖਾਹ ਲੈਂਦੇ ਨੇ, ਲੇਕਿਨ ਸਿੱਖ ਹੁੰਦੇ ਨੇ। ਤੇ ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਜਿੱਥੇ ਦੁਨੀਆ ਭਰ ਦੇ ਸਿੱਖਾਂ ਨੂੰ ਠੇਸ ਪਹੁੰਚਦੀ ਹੈ ਤੇ ਉੱਥੇ ਜਿਹੜੇ ਮੁਲਾਜ਼ਮ ਹੁੰਦੇ ਆ, ਸਿੱਖ ਹੁੰਦੇ ਆ, ਉਹਨਾਂ ਨੂੰ ਵੀ ਠੇਸ ਪਹੁੰਚਦੀ ਹੈ। ਲੇਕਿਨ ਕਿਉਂਕਿ ਤਨਖਾਹਾਂ ਲੈਂਦੇ ਨੇ, ਦਬਾਅ ਰੱਖਦੇ ਨੇ ਇਹ ਤੇ ਚੁੱਪ ਕਰੇ ਰੱਖਦੇ ਨੇ, ਪਰ ਜਦੋਂ ਹੀ ਉਹਨਾਂ ਤੋਂ ਦਬਾਅ ਹਟਦਾ ਤੇ ਫਿਰ ਉਹਨਾਂ ਦਾ ਜਿਹੜਾ ਅੰਦਰ ਜਿਹੜਾ ਭਰਿਆ ਪਿਆ ਹੁੰਦਾ ਗੁਬਾਰ, ਕਿਤੇ ਨਾ ਕਿਤੇ ਉਹ ਗੁਰੂ ਦੇ ਸਤਿਕਾਰ ਨੂੰ ਮੁੱਖ ਰੱਖਦੇ ਆ ਜਾਂ ਆਪਣੀਆਂ ਭਾਵਨਾ ਜਿਹੜੀਆਂ ਜਿਨ੍ਹਾਂ ਨੂੰ ਉਹਨਾਂ ਨੇ ਦਬਾ ਕੇ ਰੱਖਿਆ ਹੁੰਦਾ ਤੇ ਉਹਨਾਂ ਨੂੰ ਉਜਾਗਰ ਕਰਦੇ ਹੀ ਨੇ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਗੱਲਬਾਤ ਕਰਨ ਲਈ News18 Punjab ਦੇ ਨਾਲ। ਤਾਂ Giani Harpreet Singh, ਸਾਬਕਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸਾਡੇ ਨਾਲ ਫੋਨ ਲਾਈਨ ਤੇ ਸੀ। ਉਹਨਾਂ ਨੇ ਕਈ ਤਰ੍ਹਾਂ ਦੇ ਨਾਲ ਆਪਣੀਆਂ ਗੱਲਾਂ ਰੱਖੀਆਂ। ਹਾਲਾਂਕਿ ਕਿਉਂਕਿ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਜੋ ਸਵਾਲ ਖੜੇ ਕੀਤੇ ਗਏ ਨੇ ਉਸ ਦਾ ਇਹ ਸਾਰਾ ਮਾਮਲਾ ਹੈ, ਜਿਸ ਮਾਮਲੇ ਦੇ ਵਿੱਚ ਹੁਣ ਉਹਨਾਂ ਨੇ ਜਵਾਬ ਦੇਣ ਦੀ ਬਜਾਏ SGPC ਨੂੰ ਸਿੱਧਾ ਅਲਟੀਮੇਟਮ ਦੇ ਦਿੱਤਾ। ਉਹਨਾਂ ਨੇ ਕਿਹਾ ਕਿ 72 ਘੰਟਿਆਂ 'ਚ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿਓ ਜਾਂ ਫਿਰ ਮੈਂ 72 ਘੰਟਿਆਂ ਬਾਅਦ ਇਹ ਸਾਰੇ ਸਵਾਲਾਂ ਦਾ ਜਵਾਬ ਦਵਾਂਗਾ, ਕਿਉਂਕਿ ਇਹ ਸਾਰੇ ਸਵਾਲਾਂ ਦੇ ਜਵਾਬ ਮੇਰੇ ਕੋਲ ਨੇ। ਔਰ ਇੱਕ ਕੋਸ਼ਿਸ਼ ਜਿਹੜੀ ਹੈ ਕੁੱਲ ਮਿਲਾ ਕੇ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਸੰਗਤ ਨੂੰ ਜਵਾਬ ਦਿੱਤਾ ਜਾਵੇ। ਦਰਅਸਲ ਸਾਰੇ ਮੁੱਦੇ ਉਹਨਾਂ ਨੇ ਚੁੱਕੇ ਨੇ ਕਿ ਅਖੰਡ ਪਾਠ ਸਾਹਿਬ ਦੀ ਜਿਹੜੀ ਭੇਟਾ ਹੈ 5100 ਦੀ ਬਜਾਏ 5-5 ਲੱਖ ਰੁਪਏ ਤੱਕ ਲਿੱਤੀ ਜਾਂਦੀ ਰਹੀ ਹੈ, ਗੋਲਕਾਂ ਦੀ ਦੁਰਵਰਤੋਂ ਹੋ ਰਹੀ ਹੈ, ਜਿਹੜੀਆਂ ਪ੍ਰਾਪਰਟੀਆਂ ਨੇ SGPC ਦੀਆਂ ਉਸ ਨੂੰ ਦੁਰਵਰਤ ਕੀਤਾ ਜਾ ਰਿਹਾ ਹੈ ਔਰ ਆਪਣੀਆਂ ਜੇਬਾਂ ਦੇ ਵਿੱਚ ਉਸ ਦੇ ਪੈਸੇ ਪਾਏ ਜਾ ਰਹੇ ਨੇ। ਔਰ ਇਸ ਤੋਂ ਇਲਾਵਾ ਸਰੂਪਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੋ ਰਹੀ ਹੈ, ਜਿਹੜੇ 1984 ਚ ਜ਼ਖਮੀ ਹੋਏ ਸਨ। ਇਹ ਸਾਰੇ ਮੁੱਦੇ ਨੇ, ਇਹ ਸਾਰੇ ਸਵਾਲ ਨੇ ਜਿਸ ਦਾ ਜਵਾਬ ਹੁਣ ਮੰਗਿਆ ਗਿਆ ਅਲਟੀਮੇਟਮ ਦੇ ਜ਼ਰੀਏ ਗਿਆਨੀ ਰਘਬੀਰ ਸਿੰਘ ਦੇ ਵੱਲੋਂ।
ਮੈਂ ਬੇਨਤੀ ਕਰਨੀ ਚਾਹੁੰਦਾ ਕਿ ਪ੍ਰਧਾਨ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੁਸੀਂ ਆਪ ਹੀ ਤੇ ਸਾਰਿਆਂ ਦੇ ਸਾਹਮਣੇ ਮੰਨੇ ਹੋ ਕਿ 15-20 ਘਪਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਰੋਜ਼ ਹੁੰਦੇ ਨੇ, ਔਰ ਜਿਸ 'ਚ ਤੁਸੀਂ ਉਸ ਦਿਨ ਭਰੇ ਮਨ ਦੇ ਨਾਲ ਪੂਰੀ ਕੌਮ ਦੇ ਕੋਲੋਂ ਮਾਫੀ ਵੀ ਮੰਗੀ ਹੈ ਕਿ ਮੈਂ ਭਰੇ ਮਨ ਦੇ ਨਾਲ ਕੌਮ ਕੋਲੋਂ ਮਾਫੀ ਮੰਗਦਾ ਕਿ ਮੇਰੇ ਕਾਰਜਕਾਲ ਦੇ ਵਿੱਚ ਘਪਲੇ ਹੋ ਰਹੇ ਨੇ। ਐਸੀ ਵੀ ਤੇ ਇਹੋ ਬੇਨਤੀ ਕੀਤੀ ਹੈ ਨਾ ਕਿ ਘਪਲੇ ਜਿਹੜੇ ਹੋ ਰਹੇ ਨੇ, ਕਰਪਸ਼ਨ ਜਿਹੜੀ ਹੋ ਰਹੀ ਹੈ, ਇਹਨੂੰ ਬੰਦ ਕੀਤਾ ਜਾਏ, ਇਹ ਜੋ ਸਵਾਲ ਨੇ ਸਾਡੇ ਉਹ ਸੰਗਤ ਦੇ ਸਾਹਮਣੇ ਰੱਖੇ ਜਾਣ। ਪਰ ਤੁਸੀਂ ਸਾਡੇ ਉਹਨਾਂ ਸਵਾਲਾਂ ਦੀ ਤਸੱਲੀ ਕਰਾਉਣ ਦੀ ਬਜਾਏ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਤੁਸੀਂ ਉਲਟਾ ਮੈਨੂੰ ਹੀ 72 ਘੰਟੇ ਦਾ ਨੋਟਿਸ ਦੇ ਦਿੱਤਾ। ਮੈਂ ਕਹਿੰਦਾ ਕਿ ਜੋ ਅਸੀਂ ਸਵਾਲ ਕੀਤੇ ਨੇ, ਤੁਸੀਂ ਉਹਨਾਂ ਸਵਾਲਾਂ ਦੇ ਜਵਾਬ 72 ਘੰਟਿਆਂ ਦੇ ਵਿੱਚ ਸਾਨੂੰ ਦਿਓ। ਜੇ ਨਹੀਂ ਤੇ 72 ਘੰਟਿਆਂ ਤੋਂ ਬਾਅਦ ਫਿਰ ਕੱਲਾ ਕੱਲਾ ਸਵਾਲ ਜਿਹੜਾ ਉਹਦੇ ਜਵਾਬ ਐਸੀ ਸੰਗਤ ਦੇ ਸਾਹਮਣੇ ਰੱਖਾਂਗੇ, ਕਿਉਂਕਿ ਜਿੰਨੇ ਵੀ ਕਰਪਸ਼ਨ ਹੋ ਰਹੀ ਹੈ ਜਾਂ ਜਿੰਨੇ ਵੀ ਉਸ ਦਿਨ ਮੈਂ ਸਵਾਲ ਕੀਤੇ ਨੇ, ਉਹਨਾਂ ਸਾਰੇ ਸਵਾਲਾਂ ਦੇ ਜਵਾਬ ਮੇਰੇ ਕੋਲ ਨੇ, ਔਰ ਅਸੀਂ ਕੱਲਾ ਕੱਲਾ ਜਿਹੜਾ ਸਵਾਲ ਹੈ ਉਹ ਸੰਗਤ ਦੇ ਸਾਹਮਣੇ ਰੱਖ।